ਸਾਧ ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਤਪੋਬਨ ਢੱਕੀ ਸਾਹਿਬ, ਪਿੰਡ ਮਕਸੂਦੜਾ। ਅੱਜ ਅਸੀਂ ਇੱਥੇ ਦਰਸ਼ਨ ਕਰਾਂਗੇ ਤੇ ਤੁਹਾਨੂੰ ਵੀ ਦਰਸ਼ਨ ਕਰਵਾਵਾਂਗੇ ਅਤੇ ਇੱਥੋਂ ਦੇ ਇਤਿਹਾਸ ਬਾਰੇ ਜਾਣੂ ਕਰਵਾਵਾਂਗੇ ਜੀ। ਧੰਨਵਾਦ। ਸਾਧ ਸੰਗਤ ਜੀ, ਤੁਸੀਂ ਗੁਰਦੁਆਰਾ ਤਪੋਬਨ ਢੱਕੀ ਸਾਹਿਬ, ਮਕਸੂਦੜਾ, ਜ਼ਿਲ੍ਹਾ ਲੁਧਿਆਣਾ ਦਰਸ਼ਨ ਕਰ ਰਹੇ ਹੋ। ਇਹ ਤਪੋਵਨ ਜੋ ਕਿ ਢੱਕਾਂ, ਪਲਾਹਾਂ, ਜੰਡਾਂ, ਕਰੀਰਾਂ, ਕਿੱਕਰਾਂ, ਪਿੱਪਲਾਂ, ਬਰੋਟਿਆਂ, ਕਈ ਤਰ੍ਹਾਂ ਦੀਆਂ ਜੜੀਆਂ ਬੂਟੀਆਂ ਤੇ ਝਾੜੀਆਂ ਆਦਿ ਨਾਲ ਭਰਪੂਰ ਤਕਰੀਬਨ 550 ਵਿੱਘੇ ਵਿੱਚ ਫੈਲਿਆ ਹੋਇਆ ਹੈ। ਇਹ ਕਈ ਸਦੀਆਂ, ਯੁੱਗਾਂ ਪੁਰਾਤਨ ਤਪੋ ਭੂਮੀ ਹੈ। ਇੱਥੇ ਬਹੁਤ ਸਾਰੀਆਂ ਅਦਭੁਤ ਅਗੰਮੀ ਸ਼ਕਤੀਆਂ ਵਰਤੀਆਂ। ਇੱਥੋਂ ਕੋਈ ਲੱਕੜ ਨਹੀਂ ਚੁੱਕ ਸਕਿਆ ਸੀ ਅਤੇ ਨਾ ਹੀ ਇਸ ਜਗ੍ਹਾ ਨੂੰ ਕੋਈ ਵਾਹ ਸਕਿਆ ਸੀ। ਇਸ ਜਗ੍ਹਾ 'ਤੇ ਅਨੇਕਾਂ ਸਾਧੂ ਮਹਾਤਮਾ ਆਏ ਅਤੇ ਗਏ। ਕੋਈ ਵੀ ਸਾਧੂ ਮਹਾਤਮਾ 2-4 ਦਿਨਾਂ ਤੋਂ ਵੱਧ ਨਹੀਂ ਟਿਕ ਸਕਿਆ। ਥੋੜ੍ਹੀ ਬਹੁਤੀ ਬੰਦਗੀ ਕਰਕੇ ਚਲੇ ਗਏ। ਕੋਈ ਅਗੰਮੀ ਸ਼ਕਤੀਆਂ ਉਹਨਾਂ ਨੂੰ ਉੱਥੋਂ ਉਠਾ ਦਿੰਦੀਆਂ ਸਨ। ਪਰ ਅਕਾਲ ਪੁਰਖ ਦੇ ਅਗੰਮੀ ਹੁਕਮ ਅਨੁਸਾਰ ਸੰਤ ਬਾਬਾ ਦਰਸ਼ਨ ਸਿੰਘ ਜੀ, ਜਿਨ੍ਹਾਂ 'ਤੇ ਬਚਪਨ ਤੋਂ ਹੀ ਪਰਮਾਤਮਾ ਦੀ ਅਪਾਰ ਬਖਸ਼ਿਸ਼ ਸੀ, ਇਸ ਜਗ੍ਹਾ 'ਤੇ 1986-87 ਵਿੱਚ ਆਏ, ਜਿੱਥੇ ਉਹਨਾਂ ਨੇ ਸਾਲਾਂ ਬੱਧੀ ਘੋਰ ਤਪੱਸਿਆ ਕਰਕੇ ਇਸ ਜੰਗਲ ਨੂੰ ਮੰਗਲ ਦਾ ਰੂਪ ਦੇ ਦਿੱਤਾ। ਬਹੁਤ ਸਾਰੇ ਮਹਾਂਪੁਰਸ਼ਾਂ ਨੇ ਬਾਬਾ ਜੀ ਦੇ ਢੱਕੀ ਸਾਹਿਬ ਆਉਣ ਬਾਰੇ ਭਵਿੱਖਬਾਣੀਆਂ ਵੀ ਕਰ ਦਿੱਤੀਆਂ ਸਨ। ਇੱਥੇ ਨਿਰੋਲ ਭਗਤੀ ਦਾ ਉਪਦੇਸ਼ ਦਿੱਤਾ ਜਾਂਦਾ ਹੈ। ਅੱਜ ਇੱਥੇ ਲੱਖਾਂ ਹੀ ਪ੍ਰਾਣੀ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ, ਵਹਿਮਾਂ ਭਰਮਾਂ ਤੋਂ ਨਿਕਲ ਕੇ, ਨਸ਼ਿਆਂ ਦਾ ਤਿਆਗ ਕਰਕੇ, ਪਰਮੇਸ਼ਰ ਦੇ ਨਾਮ ਨਾਲ ਜੁੜ ਕੇ ਆਪਣਾ ਜੀਵਨ ਸਫਲਾ ਕਰ ਰਹੇ ਹਨ।
ਮਹਾਂਪੁਰਸ਼ਾਂ ਦਾ ਉਪਦੇਸ਼ ਸਰਬ ਸਾਂਝਾ, ਹਰ ਪ੍ਰਾਣੀ ਲਈ ਆਪਣੇ ਆਪਣੇ ਧਰਮ ਵਿੱਚ ਪਰਪੱਕ ਹੋਣਾ, ਪਰਮਾਤਮਾ ਦੀ ਯਾਦ ਵਿੱਚ ਲੀਨ ਹੋ ਕੇ ਆਦਰਸ਼ ਮਨੁੱਖ ਬਣਨਾ, ਭਰੂਣ ਹੱਤਿਆ ਅਤੇ ਦਾਜ ਦਹੇਜ ਵਰਗੀਆਂ ਸਮਾਜਿਕ ਕੁਰੀਤੀਆਂ ਤੋਂ ਉੱਪਰ ਉੱਠਣਾ, ਵੱਡਿਆਂ ਦਾ ਸਤਿਕਾਰ ਕਰਨਾ, ਵਾਹਿਗੁਰੂ ਪਰਮੇਸ਼ਰ ਦਾ ਸਿਮਰਨ ਅਤੇ ਕੀਰਤਨ ਭਗਤੀ ਰਾਹੀਂ ਮਨ ਦੀ ਸ਼ਾਂਤੀ ਅਤੇ ਤਨ ਮਨ ਦੇ ਦੁੱਖ ਰੋਗ ਦੂਰ ਕਰਨ ਲਈ ਪ੍ਰੇਰਿਤ ਕਰਨਾ ਹੈ। ਇੱਥੇ ਭਜਨ ਬੰਦਗੀ ਤੋਂ ਬਿਨਾਂ ਫਾਲਤੂ ਗੱਲਾਂ ਜਾਂ ਕਿਸੇ ਧਰਮ, ਅਵਤਾਰ, ਸ਼ਾਸਤਰ, ਧਾਰਮਿਕ ਸਥਾਨਾਂ ਦੀ ਨਿੰਦਾ ਕਰਨ ਦਾ ਹੁਕਮ ਨਹੀਂ ਹੈ। ਇੱਥੇ ਮਨੁੱਖਤਾ ਦੇ ਭਲੇ ਲਈ ਅਤੇ ਸਮਾਜਿਕ ਬੁਰਾਈਆਂ ਨੂੰ ਦੂਰ ਕਰਨ ਲਈ ਸੰਗਤਾਂ ਦੇ ਸਹਿਯੋਗ ਨਾਲ ਯਤਨ ਹੋ ਰਹੇ ਹਨ। ਬਾਬਾ ਜੀ ਵੱਲੋਂ ਦੇਸ਼ ਵਿਦੇਸ਼ ਵਿੱਚ ਗੁਰਮਤਿ ਪ੍ਰਚਾਰ ਅਤੇ ਸਮਾਜ ਭਲਾਈ ਦੇ ਕਾਰਜ ਆਰੰਭੇ ਗਏ, ਜਿਵੇਂ ਕਿ ਅੰਮ੍ਰਿਤ ਸੰਚਾਰ, ਗੁਰਬਾਣੀ ਦੀ ਸ਼ੁੱਧ ਸੰਥਿਆ, ਕੀਰਤਨ ਦੀ ਸਿਖਲਾਈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਸੰਭਾਲ ਤੇ ਸਤਿਕਾਰ ਸੰਬੰਧੀ ਬਾਬਾ ਬੁੱਢਾ ਜੀ ਗ੍ਰੰਥੀ ਸਭਾ ਦੀ ਸਥਾਪਨਾ ਤੇ ਪ੍ਰਚਾਰ, ਗੁਰਮਤਿ ਪ੍ਰਚਾਰ ਲਈ Shiromani Sant Khalsa magazine, international Sant Khalsa academy, ਨਾਮ ਸਿਮਰਨ ਸਾਧਨਾ ਕੈਂਪ, ਗੁਰਮਤਿ ਪ੍ਰਚਾਰ ਲਈ ਕੀਰਤਨ ਸਤਸੰਗ ਦੀਵਾਨ, ਨਸ਼ਾ ਛਡਾਊ ਕੈਂਪ, ਖੂਨਦਾਨ ਕੈਂਪ, ਅੱਖਾਂ ਦੇ ਇਲਾਜ ਵਾਸਤੇ ਕੈਂਪ, ਫ੍ਰੀ ਮੈਡੀਕਲ ਕੈਂਪ, ਸਮੇਂ-ਸਮੇਂ ਲੋੜਵੰਦਾਂ ਦੀ ਮਦਦ ਆਦਿਕ ਪ੍ਰਮੁੱਖ ਹਨ। ਇੱਥੇ ਹਰ ਮੱਸਿਆ ਨੂੰ ਸਵੇਰੇ 10 ਵਜੇ ਤੋਂ 2 ਵਜੇ ਤੱਕ ਕੀਰਤਨ ਸਤਸੰਗ ਦੀਵਾਨ ਸਜਦਾ ਹੈ। ਹਰੇਕ ਐਤਵਾਰ ਨੂੰ ਸ੍ਰੀ ਸੁਖਮਨੀ ਸਾਹਿਬ, ਸ੍ਰੀ ਅਖੰਡ ਪਾਠ ਸਾਹਿਬ, ਸ੍ਰੀ ਸਹਿਜ ਪਾਠ ਸਾਹਿਬ ਦੇ ਭੋਗ ਅਤੇ ਕੀਰਤਨ ਦਰਬਾਰ ਤੋਂ ਇਲਾਵਾ ਗੁਰਬਾਣੀ ਦੀ ਸ਼ੁੱਧ ਸੰਥਿਆ, ਕੀਰਤਨ ਦੀ ਸਿਖਲਾਈ, ਗੱਤਕੇ ਅਤੇ ਘੋੜ ਸਵਾਰੀ ਦੀ ਸਿਖਲਾਈ ਦਿੱਤੀ ਜਾਂਦੀ ਹੈ।
ਇੱਥੇ ਵਿਸਾਖੀ ਅਤੇ ਗੁਰਪੁਰਬਾਂ ਨੂੰ ਅੰਮ੍ਰਿਤ ਸੰਚਾਰ ਅਤੇ ਰੈਣ ਸਬਾਈ ਕੀਰਤਨ ਹੁੰਦਾ ਹੈ। ਹਰ ਸਾਲ ਜੀਵ ਜੰਤੂਆਂ ਦੀ ਰੱਖਿਆ ਲਈ ਜੰਗਲੀ ਜੀਵ ਸੁਰੱਖਿਆ ਦਿਵਸ ਅਤੇ ਵਾਤਾਵਰਨ ਦੀ ਸੰਭਾਲ ਲਈ ਵਣ ਮਹਾਉਤਸਵ, ਮਨੁੱਖੀ ਏਕਤਾ ਦਿਵਸ, ਬਾਲ ਦਿਵਸ, ਅੰਤਰਰਾਸ਼ਟਰੀ ਨਸ਼ਾ ਵਿਰੋਧੀ ਦਿਵਸ ਅਤੇ ਵਿਸ਼ਵ ਸ਼ਾਂਤੀ ਦਿਵਸ ਮਨਾਇਆ ਜਾਂਦਾ ਹੈ। ਇੱਥੇ 24 ਘੰਟੇ ਗੁਰੂ ਕਾ ਲੰਗਰ ਅਤੁੱਟ ਵਰਤਦਾ ਹੈ। ਬਾਬਾ ਜੀ ਹਰੇਕ ਐਤਵਾਰ ਨੂੰ ਸੰਗਤਾਂ ਨੂੰ ਮਿਲਦੇ ਹਨ। ਬਾਬਾ ਜੀ ਵੱਲੋਂ ਪੈਰੀਂ ਹੱਥ ਲਾਉਣਾ ਮਨ੍ਹਾ ਹੈ। ਮੱਥਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਟੇਕੋ ਜੀ। ਬਾਬਾ ਜੀ ਦੇ ਦੀਵਾਨਾਂ ਦੀਆਂ ਆਡੀਓ, ਵੀਡੀਓ, MP3, DVD ਅਤੇ ਪੈਨ ਡਰਾਈਵਾਂ ਇੱਥੋਂ ਲਾਇਬ੍ਰੇਰੀ ਵਿੱਚੋਂ ਮਿਲਦੀਆਂ ਹਨ ਜੀ।
ਵਾਹਿਗੁਰੂ ਸਤਿਨਾਮ।
ਤੁਸੀਂ ਗੁਰਦੁਆਰਾ ਤਪੋਬਨ ਢੱਕੀ ਸਾਹਿਬ, ਮਕਸੂਦੜਾ, ਜ਼ਿਲ੍ਹਾ ਲੁਧਿਆਣਾ ਦਾ ਇਤਿਹਾਸ ਪੜ੍ਹ ਸਕਦੇ ਹੋ। ਸਾਧ ਸੰਗਤ ਜੀ, ਅੱਜ ਅਸੀਂ gurudwara tapoban dhakki sahib ਪਿੰਡ ਮਕਸੂਦੜਾ ਆਏ, ਇੱਥੇ ਦਰਸ਼ਨ ਕੀਤੇ ਅਤੇ ਤੁਹਾਨੂੰ ਵੀ ਦਰਸ਼ਨ ਕਰਵਾਏ ਅਤੇ ਇੱਥੋਂ ਦੇ ਇਤਿਹਾਸ ਬਾਰੇ ਜਾਣੂ ਕਰਵਾਇਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।